ਲਓ ਜੀ, ਅੱਜ ਮੇਰਾ ਛੋਟਾ ਭਰਾ ਗੁਰਬਖਸ਼ ਸਿੰਘ ਖੋਖਰ ਕਹਿੰਦਾ ਮੈਨੂੰ ਕਵਿਤਾ ਦੇ ਵੀ ਦੋ ਤੋਂ ਤਿੰਨ ਟੇਕਾਂ ਸੁਣਾ ਦਿਓ। ਲਓ ਜੀ, ਇਹਦੀ ਫਰਮਾਇਸ਼ ਤੇ ਤਿੰਨ ਤੋਂ ਚਾਰ ਟੇਕਾਂ ਤੁਹਾਨੂੰ ਸੁਣਾ ਰਹੇ ਆ, ਤੇ ਨਾਲੇ ਆਪਣੀ ਖੇਤੀਬਾੜੀ ਦੇ ਵਿੱਚ ਅਸੀਂ ਆਹ ਗੇੜਾ ਮਾਰ ਰਹੇ ਸੀ ਵੀ ਕੱਲ੍ਹ ਨੂੰ ਸਪਰੇਅ ਵੀ ਕਰਨੀ ਆ। ਲਓ ਜੀ, ਹੋ ਜੇ ਕਵਿਤਾ। ਚੱਲੀਏ ਵੀ ਗੁਰਬਖਸ਼ ਸਿੰਘ।
ਓਕੇ ਓਕੇ ਜਾਂ ਵੀਰੇ।
ਓ ਸਭ ਦੇ ਨਾਲ ਕਰੋ ਹਮਦਰਦੀ ਪਿਆਰ ਦੀ ਜੋਤ ਜਗਾ ਕੇ, ਗੁੱਸਾ ਨਫ਼ਰਤ ਧੋਖੇਬਾਜ਼ੀ ਦਿਲ ਤੋਂ ਦੂਰ ਭਜਾ ਕੇ। ਹੋ ਘਰ ਆਵੇ ਜੋ ਆਖੋ ਉਸ ਨੂੰ ਜੀ ਆਇਆਂ ਨੂੰ ਆਓ, ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਟਾਈਮ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਟਾਈਮ ਲੰਘਾਓ। ਹੋ ਜੋ ਗੁੱਸੇ ਤੋਂ ਦੂਰ ਨੇ ਰਹਿੰਦੇ ਰੋਗ ਉਹਨਾਂ ਦੇ ਨਸਦੇ, ਸਦਾ ਸਿਆਣੇ ਇਹ ਗੱਲ ਕਹਿੰਦੇ ਹੱਸਦਿਆਂ ਦੇ ਘਰ ਵਸਦੇ। ਜੱਗ ਨੂੰ ਸੋਂਦਾ ਪੈਨੋਂ ਪਾਈ ਮਨ ਨੂੰ ਪਾਉਂਦਾ ਖਾਓ, ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਟਾਈਮ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਟਾਈਮ ਲੰਘਾਓ। ਓ ਸਾਰੀ ਦੁਨੀਆ ਮਿੱਤਰਾਂ ਦੀ ਹੈ, ਸਾਰੀ ਦੁਨੀਆ ਮਿੱਤਰਾਂ ਦੀ ਹੈ, ਕੋਈ ਨਹੀਂ ਬੇਗਾਨਾ। ਜੋ ਵੀ ਆਇਆ ਸਭ ਨੇ ਜਾਣਾ, ਜਗਤ ਮੁਸਾਫਰ ਖਾਨਾ। ਇੱਕੋ ਜੋਤੀ ਸਭ ਦੇ ਅੰਦਰ ਸਮਝੋ ਤੇ ਸਮਝਾਓ, ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਟਾਈਮ ਲੰਘਾਓ। ਇਹ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਟਾਈਮ ਲੰਘਾਓ।